ਚਾਰ ਸਾਹਿਬਜ਼ਾਦਿਆਂ ਦੇ ਨਾਮ ਕੀ ਨੇ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਿੱਥੇ ਸ਼ਹੀਦ ਹੋਏ ਸਨ?
ਅਹ ਫਤਿਹਗੜ੍ਹ ਸਾਹਿਬ ਨੀਹਾਂ ਵਿੱਚ।
ਕਿਹੜੀ ਤਰੀਕ ਨੂੰ?
ਤੇਰਾਂ ਪੌ ਨਾਨਕਸ਼ਾਹੀ ਦੋ ਸੌ ਛੱਤੀ, ਛੱਬੀ ਦਸੰਬਰ ਸਤਾਰਾਂ ਸੌ ਚਾਰ।
ਬਾਕੀਆਂ ਨੂੰ ਵੀ ਮਾਂ-ਬਾਪ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਬੱਚਿਆਂ ਨੂੰ ਪੜ੍ਹਾਓ, ਲਿਖਾਓ, ਆਪਣੇ ਗੁਰੂਆਂ ਬਾਰੇ ਦੱਸੋ, ਪੰਜਾਬ ਦਾ ਇਤਿਹਾਸ ਦੱਸੋ।
ਆਪਾਂ ਕਿਤੇ ਫਤਿਹਗੜ੍ਹ ਸਾਹਿਬ ਜਾਂਦੇ ਆ ਮੱਥਾ ਟੇਕਣ, ਤਾਂ ਉੱਥੇ ਜਦ ਜਾਂਦੇ ਆ ਤਾਂ ਆਪਾਂ ਨੂੰ ਆਪਣੇ ਬੱਚਿਆਂ ਦਾ ਇਤਿਹਾਸ ਜ਼ਰੂਰ ਦੱਸਣਾ, ਆਪਣੇ ਗੁਰੂਆਂ ਦਾ ਇਤਿਹਾਸ ਦੱਸਣਾ ਚਾਹੀਦਾ ਬੱਚਿਆਂ ਨੂੰ। ਤੇ ਜ਼ਿਆਦਾ ਕਰਕੇ ਜਿਸ ਤਰ੍ਹਾਂ ਹੁਣ ਆਪਣਾ ਜਿਹੜਾ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਬਾਰੇ ਕੋਈ ਵੀ ਚੀਜ਼ਾਂ ਜਿਹੜੀਆਂ ਪੁਰਾਣੀਆਂ, ਜਿਸ ਤਰ੍ਹਾਂ ਪੁਰਾਣਾ ਇਤਿਹਾਸ ਹੈ, ਉਹ ਜ਼ਰੂਰ ਦੱਸੇ ਕਿ ਬੱਚਾ ਜਿਹੜਾ ਸਹੀ ਜਿਹੜੀਆਂ ਗਾਹਾਂ ਜਾ ਕੇ ਬੱਚਿਆਂ ਨੂੰ ਉਹਦੇ ਵਾਸਤੇ ਉਹਨਾਂ ਨੂੰ ਕੋਈ ਗਿਆਨ ਮਿਲਦਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀ?
ਅਹ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ।
ਭਾਰਤੀ ਵਾਯੂ ਸੈਨਾ ਦਾ ਜਹਾਜ਼ ਉਡਾਉਣ ਵਾਲੀ ਪਹਿਲੀ ਮਹਿਲਾ ਪਾਇਲਟ ਕੌਣ?
ਅਹ ਸ੍ਰੀ ਹਰੀ ਸ੍ਰੀ ਹਰੀਤਾ ਦਿਓਲ।
ਗੁਰਦਾਸਪੁਰ ਦੇ ਐਮਪੀ ਕੌਣ ਨੇ?
ਸ੍ਰੀ ਸੰਨੀ ਦਿਓਲ।
ਹੁਸ਼ਿਆਰਪੁਰ ਦੇ ਐਮਪੀ ਕੌਣ ਨੇ?
ਹੁਸ਼ਿਆਰਪੁਰ ਸ੍ਰੀ ਸੋਮ ਪ੍ਰਕਾਸ਼।
ਲੁਧਿਆਣੇ ਦੇ?
ਸਰਦਾਰ ਰਵਨੀਤ ਸਿੰਘ ਬਿੱਟੂ।
ਜੇ ਗੱਲ ਕਰੀਏ ਸੰਗਰੂਰ ਦੀ, ਸੰਗਰੂਰ ਦੇ ਕੌਣ ਨੇ?
ਸਰਦਾਰ ਭਗਵੰਤ ਮਾਨ।
ਫਿਰੋਜ਼ਪੁਰ ਦੇ?
ਫਤਿਹਗੜ੍ਹ ਦੇ?
ਫਿਰੋਜ਼ਪੁਰ ਦੇ।
ਫਿਰੋਜ਼ਪੁਰ ਦੇ ਅਹ ਸਰਦਾਰ ਸੁਖਬੀਰ ਸਿੰਘ ਬਾਦਲ।
ਬਠਿੰਡੇ ਦੇ?
ਸ਼੍ਰੀਮਤੀ ਹਰਸਿਮਰਤ ਕੌਰ ਬਾਦਲ।
ਜੇ ਕਹਿੰਦੇ ਵੀ ਜੋ ਬੀਜੋਗੇ ਉਹੀ ਵੱਢੋਗੇ। ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮਾਂ-ਬਾਪ ਜਾਂ ਪੰਜਾਬ ਦੇ ਲੋਕ ਜੋ ਬੀਜਣਗੇ ਕੱਲ ਨੂੰ ਉਹੀ ਵੱਢਣਗੇ। ਜੋ ਤੁਸੀਂ ਬੱਚਿਆਂ ਨੂੰ ਸਿਖਾਓਗੇ, ਬੱਚੇ ਨੂੰ ਉਹੀ ਸਿੱਖਣਾ ਜਾ ਕੇ। ਚਾਹੇ ਉਹਨਾਂ ਨੂੰ ਕੀਰਤਨ ਸਿਖਾ ਦਿਓ, ਚਾਹੇ ਉਹਨਾਂ ਨੂੰ ਨਚਾਰ ਬਣਾ ਦਿਓ, ਚਾਹੇ ਉਹਨਾਂ ਨੂੰ ਗਿਆਨ ਦੇ ਦਿਓ, ਚਾਹੇ ਉਹਨਾਂ ਨੂੰ ਬਾਹਰ ਭੇਜ ਦਿਓ, ਇਹ ਮਾਂ-ਬਾਪ ਦੇ ਹੱਥ ਹੁੰਦਾ।
ਕਹੇ ਨਹੀਂ ਕਰਦੇ ਪੰਜਾਬੀਆਂ ਦਾ ਬਹੁਤ ਪਲੰਘਾਂ ਪੁੱਟੀਆਂ, ਪੰਜਾਬੀਆਂ ਨੇ ਸਭ ਤੋਂ ਜ਼ਿਆਦਾ ਬਹਾਦਰੀ ਵਾਲੇ ਕੰਮ ਕੀਤੇ ਪੰਜਾਬ ਨੇ। ਤਾਂ ਉਹ ਆਪਾਂ ਨੇ ਜਿਹੜਾ ਪੰਜਾਬ ਦਾ ਕੋਈ ਵੀ ਜਿਸ ਤਰ੍ਹਾਂ ਆਪਾਂ ਨੂੰ ਕਿਸੇ ਚੰਗੇ ਬੱਚੇ ਜਿਸ ਤਰ੍ਹਾਂ ਆਪਣੇ ਚੰਗੇ ਕੋਈ ਕੰਮ ਕਰੇ ਤਾਂ ਉਹਨਾਂ ਵਾਸਤੇ ਦੇਖ ਕੇ ਬੱਚਿਆਂ ਨੂੰ ਚੰਗੀ ਦਿਸ਼ਾ ਵੱਲੇ ਬੱਚਿਆਂ ਨੂੰ ਆਪਣੇ ਨੂੰ ਪੂਰਾ ਧਿਆਨ ਰੱਖੇ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਸਹੀ ਦਿਸ਼ਾ, ਚੰਗੇ ਸੰਸਕਾਰ ਮਿਲਣ।
ਕਾਂਗਰਸ ਪਾਰਟੀ ਦੀ ਸਥਾਪਨਾ ਕਦੋਂ ਹੋਈ ਸੀ?
ਅਠਾਈ ਦਸੰਬਰ ਅਠਾਰਾਂ ਸੌ ਪਚਾਸੀ।
ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਦੋਂ ਹੋਈ ਸੀ?
ਚੌਦਾਂ ਦਸੰਬਰ ਉੱਨੀ ਸੌ ਵੀਹ।
ਬੀਜੇਪੀ ਦੀ ਕਦੋਂ ਹੋਈ ਸੀ?
ਛੇ ਅਪ੍ਰੈਲ ਉੱਨੀ ਸੌ ਅੱਸੀ।
ਆਮ ਆਦਮੀ ਪਾਰਟੀ ਦੀ ਕਦੋਂ ਸਥਾਪਨਾ ਹੋਈ ਸੀ?
ਛੱਬੀ ਨਵੰਬਰ ਦੋ ਹਜ਼ਾਰ ਬਾਰਾਂ।
ਗਿਆਨ ਦੀ ਕੋਈ ਉਮਰ ਨਹੀਂ ਹੁੰਦੀ ਕਿਸੇ ਦੀ ਲੈਣ ਦੀ। ਤਾਂ ਲੱਗਦਾ ਵੀ ਸਭ ਤੋਂ ਵੱਡਾ ਜੇ ਕਿਸੇ ਇਨਸਾਨ ਕੋਲ ਪੈਸੇ ਤੋਂ ਵੱਧ ਕੇ ਵੀ ਹੈ, ਉਹ ਗਿਆਨ ਹੈ।
ਬਿਲਕੁਲ ਸਹੀ ਗੱਲ ਹੈ ਜੀ, ਪੈਸੇ ਤੋਂ ਵੱਧ ਕੇ ਗਿਆਨ ਹੀ ਹੈ ਜੋ ਕਦੀ ਵੀ ਉਮਰ ਦੇ ਵਿੱਚ ਤੁਸੀਂ ਪਾ ਸਕਦੇ ਆ। ਤੇ ਬਾਕੀ ਜੀ ਇਹਦਾ ਜੇ ਟੈਲੈਂਟ ਹੈ, ਇਹ ਜਿਸ ਤਰ੍ਹਾਂ ਹੁਣ ਇਹ ਮੰਨ ਲਓ ਇਹ ਪ੍ਰੋਪਰ ਯਾਦ ਕਰਦਾ, ਇਹ ਕਈ ਵਾਰੀ ਤਾਂ ਦੋ ਦੋ ਮਹੀਨੇ ਹੁੰਦਾ, ਚਲੋ ਛੁੱਟੀਆਂ ਦੇ ਵੇਲੇ ਇਹ ਯਾਦ ਕਰ ਲੈਂਦਾ ਜੀ, ਵੈਸੇ ਪ੍ਰੋਪਰ ਯਾਦ ਕਰ ਲੈਣਾ।
ਗਿਆਨ ਕਿਸੇ ਨੇ ਹਾਸਲ ਕਰਨਾ ਹੋਵੇ, ਹਾਲਾਤ ਨਹੀਂ ਦੇਖੇ ਜਾਂਦੇ, ਘਰ ਨਹੀਂ ਦੇਖਿਆ ਜਾਂਦਾ, ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ, ਜਜ਼ਬਾ ਦੇਖਿਆ ਜਾਂਦਾ ਤੇ ਸਭ ਤੋਂ ਵੱਡੀ ਤੁਹਾਡੀ ਇਮਾਨਦਾਰੀ ਕਿੰਨੀ ਉਸ ਵਿੱਚ ਜੇ ਤੁਸੀਂ ਗਿਆਨ ਹਾਸਲ ਕਰਨਾ। ਔਰ ਦੂਸਰੀ ਗੱਲ, ਹਰ ਇੱਕ ਮਾਂ-ਬਾਪ ਨੂੰ ਚਾਹੀਦਾ ਜੇ ਪੰਜਾਬ ਦਾ ਸੁਨਹਿਰੀ ਭਵਿੱਖ ਬਣਾਉਣਾ ਚਾਹੁੰਦੇ ਹੋ, ਪੰਜਾਬ।